ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ ਤੇ ਦੋਵੇਂ ਆ ਗਈਆਂ ਟੌਪ ਦੇ ਨਗੀਨੇ ਜਰਸੀਆਂ ਆ ਗਈਆਂ ਬਈ, ਗਰਮੀਆਂ ਦੇ ਆ ਗਏ ਤੋਹਫੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ, ਨਾਲ ਹੀ ਲੱਗੇ ਘੰਟੀ ਦੇ ਬਟਨ ਨੂੰ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਜੰਗ ਬਾਈ, ਠੀਕ ਹੋ?
ਠੀਕ ਆ ਬਾਈ, ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਪੂਰਾ ਵਧੀਆ ਚੱਲੀ ਜਾਂਦਾ।
ਠੀਕ ਆ, ਤੇ ਅੱਜ ਵੀ ਫਿਰ ਨਗੀਨੇ ਲਿਆ?
ਹਾਂ, ਬੱਸੀਆਂ ਹੀ ਲਿਆਇਆ, ਦੰਦਾਂ 'ਚ ਹੀ ਆ।
ਠੀਕ ਆ, ਨਾਮ ਬੋਲ ਦੋ ਪਹਿਲਾਂ।
ਨਾਂ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ, ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਆਪਣਾ ਸ਼ਹਿਰ ਰਹਿ ਗਿਆ ਨਿਹਾਲੇ ਵਾਲਾ ਤੇ ਭਦੌੜ।
ਠੀਕ ਆ ਬਾਈ, ਕੰਟੈਕਟ ਨੰਬਰ ਬੋਲ ਦਿਓ ਪਹਿਲਾਂ।
8727809154।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜੰਗ ਫਿਰ ਕਾਫੀ ਕਲਰ ਤੋਂ ਸ਼ੁਰੂ ਹੋ ਜਾਈਏ।
ਹਾਂ, ਇਹ ਤੋਂ ਹੀ ਕਰ ਲੈਂਦੇ ਆ, ਬੱਸੀ ਤੋਂ।
ਕਿਹੜਾ ਸੂਆ ਸੂੰਦੀ ਆ?
ਪਲੂਣ ਸੂੰਦੀ ਆ, ਚਾਰ ਦੰਦ।
ਮੂੰਹੋਂ ਚਾਰ ਦੰਦ ਪਲੂਣ ਸੂੰਦੀ ਆ। ਕਿੰਨੇ ਦਿਨਾਂ ਦੀ ਕੱਚੀ ਆ ਜੰਗ?
ਬਾ 5 ਦਿਨ ਲੈ ਜੇ ਸੇਲ ਹੈ।
ਤੇ ਜੇ ਲੇਵੇ ਦੀ ਗੱਲ ਕਰੀਏ ਤਾਂ ਮੈਨੂੰ ਐ ਲੱਗਦਾ ਮੈਂ ਦੂਜਾ ਸੂਆ ਸੂੰਦੀ ਆ, ਹਨਾ?
ਹਾਂ, ਪੂਰੀ ਫਿਕਸ ਲੇਵੇ ਦੀ ਆ।
ਫਿਕਸ ਲੇਵੇ ਦੀ। ਲੈ ਕੁਆਲਿਟੀ ਚੈੱਕ ਕਰੋ, ਕੱਲਾ ਕੱਲਾ ਥਣ ਆ, ਨਾੜਾਂ ਨੂੜਾਂ ਲੇਵੇ ਦੇ ਚੈੱਕ ਕਰੋ।
ਬਹੁਤ ਚੰਗਾ। ਠੰਡੀ ਸੀਲ ਆ ਲੈ।
ਜੰਗ ਮੱਲਾ ਭਲ ਵੀ ਨਹੀਂ ਪਾਈ, ਹਨਾ?
ਨਾ, ਵਲ ਪੁਲ ਕੁਛ ਨਹੀਂ ਪਾਈ, ਠੰਡੀ ਸੀਲ ਆ।
ਸਹੀ ਗੱਲ ਬਈ, ਠੰਡੀ ਸੀਲ ਦੇਖੋ, ਜੇ ਥੱਲੇ ਦੀ ਲੰਘ ਜਾਓ ਬਾਈ।
ਹਾਂ, ਇਹ ਨਹੀਂ।
ਲੇਵਾ ਦੇਖੋ ਯਾਰ, ਪਹਿਲਾਂ ਤਾਂ ਬਾ ਕਮਾਲ ਦਾ ਕਰਦੀ ਹੁੰਦੀ ਆ, ਫਿਕਸ ਹਵਾਨਾ ਤਾਹਾਂ ਤੱਕ ਭਰੂਗੀ।
ਪੂਰੇ ਟਾਈਟ ਲੇਵੇ ਦੀ ਆ ਲੈ। ਐਨ ਇੱਥੋਂ ਤੱਕ ਕਰੂਗੀ।
ਕਿੰਨੇ ਦਿਨਾਂ ਦੀ ਕੱਚੀ ਆ ਜਾਂ ਕਿੰਨਾ ਦੁੱਧ ਪਾ ਦੂ?
5 ਦਿਨ ਤਾਂ ਲੈ ਜੂਗੇ ਆਰਾਮਦਾਰੀ।
ਤੇ ਕਿੰਨਾ ਦੁੱਧ ਪਾ ਦੂ ਬਾਈ?
ਦੁੱਧ ਪਾ ਦੂਗੀ ਇਹ 16, 15, 16।
ਠੀਕ ਆ।
ਐ ਪਾਊਗੀ।
ਖੋਲੀ।
ਵੱਡੀ ਆ ਨਾ, ਛੋਟੀ ਨਹੀਂ।
ਹਾਂ, ਛੋਟੀ ਨਹੀਂ ਹੈਗੀ ਬਾਈ, ਵੱਡੀ ਆ। ਬੱਚਾ ਆ ਗਿਆ, ਮੂੰਹੋਂ ਚਾਰ ਦੰਦ ਆ।
ਚਾਰ ਦੰਦ ਆ।
ਰੰਗ ਰੂਪ ਦੇਖੋ ਯਾਰ, ਸ਼ਾਈਨਿੰਗ ਦੇਖੋ, ਫੇਸ ਬਿਊਟੀ ਚੈੱਕ ਕਰਾਉਣਾ ਲੈ। ਤੋਹਫਾ ਹੀ ਆ ਗਿਆ ਜੰਗ।
ਬਾਹਲੀ ਰੰਗ ਰੁੰਗ ਬੜਾ ਚੰਗਾ।
ਸਹੀ ਗੱਲ ਆ ਬਾਈ, ਰੰਗ ਰੂਪ ਆ ਗਿਆ, ਚਮਕ ਦਮਕ ਵਾਲੀ ਆ ਪੂਰੀ।
ਪੂਰਾ ਚਮਕ ਦਮਕ
ਸੁਨੱਖ ਬਣਾ ਦੇਖੋ ਤੁਸੀਂ ਬੱਸੀ ਚ। ਤੁਸੀਂ ਅੱਜ ਵੈੜ ਨਾ ਮੰਨਿਓ, ਤੁਸੀਂ ਐ ਮੰਨ ਲਓ ਵੀ ਅਸੀਂ ਇੱਕ ਬੱਸੀ ਲਈ ਹੈ ਨਾ, ਚਾਰ ਦੰਦ ਕਿ ਨਹੀਂ ਜੰਗ?
ਚਾਰ ਦੰਦ ਬੱਸੀ ਆ, ਹਾਂ, ਚੌਗੀ ਆ ਮੂੰਹੋਂ।
ਸਹੀ ਗੱਲ ਆ ਬਾਈ। ਲੇਵੇ ਦੀ ਜਿਹੜੀ ਫਿਟਿੰਗ ਆ ਬਾਹਲੀ ਸੋਹਣੀ ਆ, 5-6 ਦਿਨਾਂ ਦੀ ਕੱਚੀ ਆ ਬਾਈ, ਹਜੇ ਤਾਂ ਪੁੜੇ ਬੜੇ ਵੀ ਨਹੀਂ ਮੰਨੋ ਵੀ ਨੀਵੇਂ ਹੋਏ ਹਨਾ।
ਨਾ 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 ਬਾਈ, 5 ਦਿਨ ਤਾਂ ਲੈ ਜੂ ਮੌਜ ਨਾਲ।
ਸਹੀ ਗੱਲ ਆ, 5-6 ਦਿਨਾਂ ਦੀ ਕੱਚੀ ਆ।
ਬਹੁਤ ਚੰਗੀ ਬੱਸੀ ਆ।
ਤੇ ਖੜਨੀ ਖੜਨੀ ਦੇਖੋ ਤੁਸੀਂ ਬੱਸੀ।
ਰਾਜੀ ਨਿੱਗਰ।
ਸਹੀ ਗੱਲ ਆ ਬਾਈ, ਰਾਜੀ ਨਿੱਗਰ ਦੇਖੋ ਫੁੱਲ ਆ ਗਈ, ਖੜਨੀ ਖੜਨੀ ਦੇਖੋ ਬੱਸੀ ਦੀ ਇੱਕ ਨੰਬਰ ਆ ਗਈ ਕਿ ਨਹੀਂ ਜੰਗ?
ਹਾਂ, ਪੂਰੀ ਚੰਗੀ ਆ, ਜਾਨ ਵਾਲੀ।
ਮੁੱਲ ਅੱਗੇ ਵੀ ਜਾਇਜ਼ ਹੁੰਦਾ ਤੇ ਮੁੱਲ ਜੰਗ ਫਿਰ ਅੱਜ ਵੀ ਦੱਸ ਦੇ।
ਹਾਂ, ਮੁੱਲ ਜਾਇਜ਼ ਹੀ ਕਰਾਂਗੇ ਆਪਾਂ, ਆਪਣੇ ਪਸ਼ੂ ਵੀ ਉੱਤੇ ਹੀ ਵਿਕ ਜਾਂਦੇ ਆ।
ਕੀ ਰਹੂ ਫਿਰ?
ਇਹ ਬੱਸੀ ਅੱਗੇ ਤਾਂ ਆਪਣੇ ਬਾਹਲੇ ਮੁੱਲ ਸੀ ਅਗਲੀ ਵੀਡੀਓ 'ਚ ਤਾਂ। ਇਹ ਆਪਾਂ ਬੱਸੀ ਦੇਵਾਂਗੇ 51,000 ਦੀ।
ਟੋਟਲੀ?
ਟੋਟਲੀ। ਦੇਖ ਲੈ ਤੂੰ ਬੱਸੀ ਕੀ ਚੀਜ਼ ਆ ਇੱਕ।
ਸਾਈਜ਼ ਦੇਖੋ, ਗੁਲਾਬੀ ਥਣ, ਬਹੁਤ ਚੰਗਾ, ਮੂੰਹੋਂ ਚਾਰ ਦੰਦ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੇ। 51,000 ਦੀ ਵੈੜ ਬਾਈ ਕਹਿੰਦਾ ਆਪਾਂ ਟੋਟਲੀ ਦੇ ਦਿਆਂਗੇ। ਬਾਕੀ ਜੰਗ ਆਏਗੇ ਤਾਂ ਮਾਣ ਤਾਣ ਹੋ ਜੂ ਵਧੀਆ।
ਮਾੜਾ ਮੋਟਾ ਹਾਂ ਹੋ ਜੂਗਾ।
ਠੀਕ ਹੈ ਬਾਈ। ਤੇ ਅੱਗੇ ਜੰਗ ਇਧਰੋਂ 2 ਨੰਬਰ ਤੇ, ਇਹ ਦੱਸ।
ਇਹ ਦੂਜਾ ਸੂਆ, ਪਿਓਰ ਵੈੜ ਦੇ ਨਾਲ, ਲੰਮੀ ਲੰਜੀ ਤੇ ਪੂਰੇ ਕੱਦ ਵਾਲੀ ਆ।
ਸਹੀ ਗੱਲ ਆ, ਪਲੀ ਪੁਲੀ ਵੀ ਬਹੁਤ ਆ।
ਪਲੀ ਵੀ ਬਹੁਤ ਆ, ਹਾਂ ਦੇਖੀ ਤੂੰ, ਜਾਨ ਵਾਲੀ ਹੈ ਇਹ ਵੀ। ਇੱਧਰਲੀ ਪੰਜਾਬ ਵਾਲੀ ਪਿਓਰ ਆ ਕੋਈ।
ਦੂਜਾ ਸੂਆ ਸੂੰਦੀ ਆ?
ਹਾਂ, ਦੂਜਾ ਸੂੰਦੀ ਆ, ਪਿਓਰ ਦੂਜਾ।
ਕਿੰਨੇ ਦਿਨ ਲੈ ਜੂ?
ਇਹ ਲੈ ਜੂ ਹਫਤਾ।
ਕਿੰਨਾ ਦੁੱਧ ਪਾਇਆ ਹੋਇਆ ਜੰਗ ਇਹਦਾ?
ਦੁੱਧ ਇਹਦਾ ਪਾਇਆ ਵਾ 16 ਦਾ ਚੋਇਆ ਉਹਨਾਂ ਨੇ, ਉਹ ਕਹਿੰਦੇ ਸੀ ਜਦੋਂ ਆਪਾਂ ਕੱਲ ਗੱਲ ਕਰਕੇ ਪੁੱਛਿਆ, ਇੱਥੋਂ ਨੇੜੋਂ ਲਿਆਂਦੀ ਆ।
ਠੀਕ ਆ। ਬਾਕੀ ਥਣਾਂ ਦਾ ਸਾਈਜ਼ ਚੈੱਕ ਕਰਾਉਣੇ ਆ ਬਾਈ।
ਹਾਂ, ਥੋੜਾ ਕੈਮਰੇ ਤੋਂ ਡਰਦੀ, ਉਹ ਠੰਡੀ ਸੀ
ਲੈ, ਚਾਰ ਥਣ ਆ, ਪੂਰੀ ਵਿੱਥੀ ਦੇ ਥਣ ਆ ਤੇ ਕੱਲਾ ਕੱਲਾ ਥਣ ਪਿਆ ਤੇ ਜੰਗ ਝੋਲ ਦੱਸ ਦੇ, ਝੋਲ ਵਾਲੀ ਆ ਨਾ।
ਉਹ ਨਹੀਂ ਗਰਮ, ਉਹ ਪੂਰੀ ਠੰਡੀ ਆ। ਲੈ ਆ ਤੇਰੇ ਕੈਮਰੇ ਤੋਂ ਡਰਦੀ ਆ, ਉਹ ਠੰਡੀ ਆ।
ਲੈ ਬਾਈ, ਠੰਡੀ ਸੀਲ ਦੇਖੋ।
ਲੈ ਜਿਵੇਂ ਮਰਜ਼ੀ ਕਰੀ ਚੱਲ,
ਜਿਵੇਂ ਮਰਜ਼ੀ ਹੱਥ ਫੇਰੀ ਚੱਲ ਕਰਮਾਂ ਨੂੰ, ਕੋਈ ਚੱਕਰ ਹੀ ਨਹੀਂ।
ਉਹ ਡਰਦੀ ਆ ਬੰਦੇ ਤੋਂ, ਬਾਹਰ ਨਹੀਂ ਕੱਢੀ ਉਹਨਾਂ ਨੇ।
ਜੰਗ ਝੋਲ ਹੀ ਵਾਲੀ ਪਈ ਆ ਹਨਾ।
ਹਾਂ, ਪੂਰੇ ਵੱਡੇ ਲੇਵੇ ਵਾਲੀ ਆ।
ਸਹੀ ਗੱਲ ਆ, ਫੁੱਲ ਚੰਗਾ ਹਵਾਨਾ ਤਿਆਰ ਕਰੂਗੀ ਕਰਮ ਵਾਲੀ। ਖੋਲੀ ਜੰਗ, ਦਿਖਾਈਏ ਰੰਗ ਰੂਪ ਕਰਮ ਵਾਲੀ ਦਾ ਬਾਹਰ ਕੱਢ ਕੇ।
ਹਾਂ, ਬਸ ਹੋਈ ਆ, ਜਮਾ ਬੈੜ ਹੀ ਆ ਨਾਲੇ।
ਬਾਕੀ ਬਾਈ ਛੋਟੀਆਂ ਨਹੀਂ ਵੱਡੀਆਂ ਆ ਗਈਆਂ ਕਿ ਨਹੀਂ?
ਹਾਂ, ਵੱਡੀਆਂ ਆ ਗਈਆਂ।
ਵਧੀਆ ਕੱਦ ਆ ਗਏ ਤੇ ਫੇਸ ਵਗੈਰਾ ਬਾਈ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਆ ਗਿਆ, ਰੰਗ ਬੜਾ ਪਿਆਰਾ ਆ ਗਿਆ ਜੰਗ।
ਹਾਂ, ਕੱਦ ਵੀ ਫੁੱਲ ਆ ਬੈੜ ਦਾ।
ਲਿੱਸੀ ਲਾਮੀ ਨਹੀਂ ਬਾਈ, ਖਰਾਕ ਖਾਧੀ ਵੀ ਆ, ਮੂੰਹੋਂ ਬੋਲਦੇ ਆ ਖਰਾਕ।
ਨਾ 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 ਨਾ, ਹਾਂ, ਜਾਨ ਵਾਲੀ ਆ ਪੂਰੀ।
ਸਹੀ ਗੱਲ ਆ, ਜਿੰਦ ਜਾਨ ਵਾਲੀ ਆ ਬਾਈ ਪੂਰੀ। ਤੇ ਥਣਾਂ ਦਾ ਜਿਹੜਾ ਸਾਈਜ਼ ਆ ਨਾ, ਇੱਕ ਨੰਬਰ ਸਾਈਜ਼ ਹੈਗਾ, ਬੜਾ ਕਮਾਲ ਦਾ ਥਣ ਲੱਗਿਆ ਵਾ ਕਰਮਾਂ ਨੂੰ, ਮੁੱਠੀ ਵਾਲਾ ਥਣ ਹੈਗਾ, ਚਾਹੇ ਹੱਥੀਂ ਚੋਲੋ ਭਾਵੇਂ ਮਸ਼ੀਨ ਤੇ ਚੋਲੋ। ਤੇ ਮੁੱਲ ਇਹਦਾ ਜੰਗ ਫਿਰ
ਹਾਂ, ਇਹਦਾ ਮੁੱਲ ਆਪਾਂ ਇਹ 53,000 ਦੀ ਦੇ ਦਾਂਗੇ ਸਿਰਫ ਅੱਜ।
ਅੱਜ ਕੱਚੀ ਆ ਬਾਈ, ਕੱਚੀਆਂ ਵਾਲਾ ਮੁੱਲ ਹੋਊਗਾ 53,000 ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਦੇਖ ਲੈ ਤੂੰ ਬੈੜ ਕਿੱਡੀ ਆ, ਪਿਓਰ ਪੰਜਾਬ ਵਾਲੀ ਆ, ਗਾਰੰਟੀ ਆ ਪਿਓਰ ਪੰਜਾਬ ਵਾਲੀ।
ਤੇ ਬਾਕੀ ਥਣਾਂ ਦਾ ਸਾਈਜ਼ ਚੈੱਕ ਕਰੋ ਬਾਈ, ਚਾਰ ਹੀ ਥਣ ਮਿਲਣਗੇ, ਬਹੁਤ ਚੰਗੇ ਥਣ ਆ। ਬਾਕੀ ਇੱਕੋ ਜਿਹਾ ਥਣ ਆ, ਸੈਂਚੇ ਵਾਲਾ ਹਨਾ, ਮੱਝ ਵਾਲਾ ਥਣ ਆ।
ਹਾਂ, ਮੱਝ ਵਾਲਾ ਲੱਗਿਆ ਵਾ, ਤੇ ਪੂਰੀ ਨਾਰਾਜ਼ੀ ਨਿੱਗਰ ਬੱਸੀ ਆ, ਕੱਦ ਵਾਲੀ ਪੰਜਾਬ ਵਾਲੀ ਆ ਪਿਓਰ।
ਬਾਕੀ ਹਜੇ ਦਿਨਾਂ ਦੀ ਕੱਚੀ ਪਈ ਆ, ਉਸ ਹਿਸਾਬ ਨਾਲ ਬਾਈ ਅੰਦਾਜ਼ਾ ਲਾ ਲਿਓ। ਫੀਟਿੰਗ ਦੇਖੋ ਲੇਵੇ ਦੀ ਬੜੀ ਕਮਾਲ ਆ, ਹਜੇ ਤਾਂ ਐ ਲਾ ਲਓ ਵੀ ਤਿਆਰੀ ਕੁਛ ਨਹੀਂ।
ਹਾਂ, ਇਹਨੇ ਕੋਈ ਬਣ ਕੇ ਸੂਣਾ।
ਪੰਡਾ ਬੰਨ ਕੇ ਸੂਣਾ ਜਦੋਂ ਕਰਮਾਂ ਨੇ ਸੂਣਾ।
ਹਾਂ, ਗੋਲ ਆ ਗਈ, ਕੋਈ ਲੱਸੀ ਲੰਦੀਆਂ ਜਮੀ ਨਾ ਮੰਨੇ ਦੋਨੇ।
ਸਹੀ ਗੱਲ ਆ ਬਾਈ। ਤੇ ਮੁੱਲ ਜੰਗ ਫਿਰ ਇਹਦਾ ਅੱਜ 53 ਦੀ, ਹਾਂ 53,000 ਦੀ ਬਾਈ ਕਹਿੰਦਾ ਟੋਟਲੀ ਦੇ ਦਿਆਂਗੇ।
ਇਹ 53 ਦੀ ਦੇ ਦਾਂਗੇ ਸਿਰਫ। ਦੇਖ ਲੈ ਤੂੰ ਹੁਣ,
ਤੇ ਜੰਗ ਜੇ ਕੋਈ ਲੈਂਦਾ ਜੋੜਾ ਤਾਂ ਉਹ ਜਿਹਾ ਹੋ ਜੂ ਮਾਨਤਾਨ।
ਉਹੋ ਜਿਹਾ ਹੋ ਜੂ ਫਿਰ ਮਾਨ। ਹਾਂ।
ਠੀਕ ਹੈ ਬਾਈ, ਜੇ ਕੋਈ ਲੈਂਦਾ ਵੀਰ ਜੋੜਾ ਤਾਂ ਉਹ ਜਿਹਾ ਮਾਨਤਾਨ ਹੋ ਜੂਗਾ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।